ਤੋਂ Meghraj Ralla ਤੁਹਾਨੂੰ ਕੁਝ ਐਸੇ ਤਜਰਬੇਕਾਰ ਮਨੁੱਖਾਂ ਦੇ ਨਾਲ ਮਿਲਾਉਂਦਾ ਰਹਿੰਦਾ ਜਿਨ੍ਹਾਂ ਕੋਲੇ ਜ਼ਿੰਦਗੀ ਦਾ ਕੋਈ ਨਾ ਕੋਈ ਤਜਰਬਾ ਹੁੰਦਾ ਹੈ। ਤੇ ਅੱਜ ਮੈਂ ਬੈਠਾ ਹੋਇਆ ਪਿੰਡ ਰੱਲਾ, ਜ਼ਿਲ੍ਹਾ ਮਾਨਸਾ। ਪੁਰਾਣਾ ਪਿੰਡ ਇਹ ਪਟਿਆਲਾ ਰਿਆਸਤ ਦਾ ਪਿੰਡ ਹੈ। ਤੇ ਮੇਰੇ ਨਾਲ ਅੱਜ ਬੈਠੇ ਹੋਏ ਨੇ ਸਰਦਾਰ ਬਲਦੇਵ ਸਿੰਘ, ਜਿਨ੍ਹਾਂ ਨੂੰ ਪਿੰਡ ਦੇ ਵਿੱਚ ਸੂਬਾ ਸਿੰਘ ਕਹਿ ਕੇ ਵੀ ਬੁਲਾਉਂਦੇ ਨੇ। ਇਹਨਾਂ ਦੇ ਪਿਤਾ ਜੀ ਦਾ ਨਾਂ ਸਰਦਾਰ ਜਿਉਣ ਸਿੰਘ ਸੀ ਤੇ ਦਾਦਾ ਜੀ ਦਾ ਨਾਂ ਗੁਰਮੁਖ ਸਿੰਘ ਸੀ।
ਗੁਰਮੁਖ ਸਿੰਘ।
ਤਾਂ ਇਹ ਉੱਨੀ ਸੌ ਸੰਤਾਲੀ ਵੇਲੇ ਇਹਨਾਂ ਨੇ ਕਾਫੀ ਸੁਰਤ ਸੰਭਾਲੀ ਹੋਈ ਸੀ। ਹੁਣ ਬਜ਼ੁਰਗ ਅਵਸਥਾ 'ਚ ਨੇ। ਸੰਤਾਲੀ ਵੇਲੇ ਦਾ ਜੋ ਪਿੰਡ ਰੱਲੇ ਦਾ ਹਾਲ ਹੈ, ਸਾਡੇ ਨਾਲ ਅੱਜ ਸਾਂਝਾ ਕਰਨਗੇ। ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਅੱਛਾ, ਸਾਨੂੰ ਇਹ ਦੱਸੋ ਵੀ ਤੁਸੀਂ ਉੱਨੀ ਸੌ ਸੰਤਾਲੀ ਦੇ ਵਿੱਚ ਕਿੰਨੀ ਕੁ ਉਮਰ ਸੀ ਤੁਹਾਡੀ?
ਮੇਰੀ ਸੱਤ ਕੁ ਸਾਲ ਉਮਰ ਸੀ ਜੀ।
ਸੱਤ ਅੱਠ ਸਾਲ ਦੇ ਸੀ ਤੁਸੀਂ?
ਹਾਂਜੀ।
ਤੇ ਕੀ ਤੁਸੀਂ ਦੇਖਿਆ ਹਾਲ ਉਦੋਂ, ਸਾਨੂੰ ਕ- ਸੁਣਾਓ ਉਦੋਂ ਦਾ, ਮਤਲਬ ਕੀ ਕੁਝ ਵਾਪਰਿਆ ਉਹ।
ਉਸ ਵੇਲੇ ਮਤਲਬ ਕਿ ਸਾਡੇ ਗੁਆਂਢ 'ਚ ਦੋ ਜੁਲਾਹਿਆਂ ਦੇ ਘਰ ਸੀਗੇ।
ਤੁਹਾਡੇ ਗੁਆਂਢ 'ਚ?
ਗੁਆਂਢ 'ਚ, ਹਾਂਜੀ, ਨਾਲ ਨਾਲ ਹੀ, ਹਾਂਜੀ।
ਮੁਸਲਮਾਨਾਂ ਦੇ? ਬਿਲਕੁਲ ਨਾਲ ਕੰਧ ਸਾਂਝੀ ਸੀ?
ਕੰਧ ਸਾਂਝੀ ਸੀ।
ਮੁਸਲਮਾਨ ਜਲਾਹੇ ਸੀ?
ਜ- ਜੁਲਾਹੇ ਸੀ।
ਕੀ ਨਾਂ ਸੀਗੇ ਉਹਨਾਂ ਦੇ?
ਇੱਕ ਦਾ ਨਾਮ ਸਮਾਇਲ, ਇੱਕ ਦਾ ਨਾਮ ਦੀਨਾ।
ਸਮਾਈਲ। ਹੈ ਜੀ?
ਦੀਨਾ।
ਦੀਨਾ।
ਹਾਂਜੀ।
ਅੱਛਾ।
ਅਤੇ ਉਹ ਮਤਲਬ ਕਿ ਉਹਨਾਂ ਜਦੋਂ ਇਹ ਰੌਲਾ ਹੋਇਆ, ਉਹਨਾਂ ਦੀਆਂ ਜਿਹੜੀਆਂ ਬੁੜੀਆਂ ਸੀਗੀਆਂ, ਉਹ ਸਾਡੇ ਦਰਵਾਜ਼ਾ ਹੁੰਦਾ ਸੀ, ਦਰਵਾਜ਼ੇ ਦੇ ਉੱਤੇ ਦਬਕਾ ਬ- ਬਣਾਇਆ ਹੋਇਆ ਸੀ।
ਜੀ। ਹਾਂ। ਅੱਛਾ।
ਉੱਥੇ ਬਿਠਾਈਆਂ ਸੀਗੀਆਂ ਉਹ।
ਅੱਛਾ, ਜਦੋਂ ਇਹ ਝਗੜਾ ਖੜਾ ਹੋ ਗਿਆ, ਮਾਰ ਮਰਾਈ ਸ਼ੁਰੂ ਹੋ ਗਈ, ਤਾਂ ਉਹਨਾਂ ਦੀਆਂ ਜਿਹੜੀਆਂ ਔਰਤਾਂ ਸੀ ਉਹ ਉਹ ਤੁਹਾਡੇ ਘਰ ਆ ਗਈਆਂ?
ਹਾਂ। ਸਾਡੇ ਘਰ, ਹਾਂਜੀ।
ਤੇ ਤੁਸੀਂ ਕੀ ਦੋਨਾਂ ਘਰਾਂ ਦੀਆਂ?
ਦੋਨਾਂ ਘਰਾਂ ਦੀਆਂ। ਹਾਂ।
ਤੇ ਤੁਸੀਂ ਉਹਨਾਂ ਬੀਬੀਆਂ ਨੂੰ ਕੀ ਕ- ਕੀ ਵਿਹਾਰ ਕੀਤਾ?
ਉਹਨਾਂ ਨੂੰ ਅਸੀਂ ਬ- ਬਿਠਾਇਆ, ਪਾਣੀ ਧਾਣੀ ਦਿੱਤਾ, ਰੋਟੀ ਪਾਣੀ ਦਿੱਤਾ।
ਅੱਛਾ।
ਅਤੇ ਜਿਹੜੇ ਉਹਨਾਂ ਦੇ ਬੰਦੇ ਸੀਗੇ, ਉਹ ਸਾਡੇ ਖੇਤ ਸੀਗੇ ਤੇ ਚਾਰ ਘਰ ਸਾਡੇ ਇਕੱਠੇ ਆ।
ਜੀ। ਅੱਛਾ, ਉਹਨਾਂ ਦੇ ਬੰਦੇ ਤੁਹਾਡੇ ਖੇਤ ਸੀਗੇ?
ਖੇਤ ਸੀਗੇ, ਹਾਂ।
ਅੱਛਾ।
ਖੇਤ ਸੀਗੇ, ਚਰੀ ਦੇ ਵਿੱਚ ਬੈਠੇ ਸੀ ਉਹ।
ਫਸਲਾਂ 'ਚ ਲੁਕੇ?
ਹਾਂ। ਅਤੇ ਜਦੋਂ ਘਰੇ ਮਤਲਬ ਕਿ ਮੈਨੂੰ ਮੈਂ ਮੇਰਾ ਇੰਨਾ ਬਾਹਲਾ ਸਮਝਦਾਰ ਨਹੀਂ ਸੀ ਅਤੇ ਮੈਂ ਉਹਨੂੰ ਮਤਲਬ ਕਿ ਆਪਦੀ ਬੇਬੇ ਨੂੰ ਕਿਹਾ ਵੀ ਇਹਨਾਂ ਨੂੰ ਗਰਮੀ ਨਹੀਂ ਲੱਗਦੀ ਉੱਤੇ ਬੈਠੀਆਂ?
ਹੂੰ। ਹੂੰ। ਉਹ ਉੱਤੇ ਪੜਛੱਤੀ ਦੇ ਵਿੱਚ ਲੁ- ਪੜਛੱਤੀ ਦੇ ਵਿੱਚ ਲੁਕੀਆਂ ਹੋਈਆਂ ਸੀ?
ਪੜਛੱਤੀ ਦੇ ਹਾਂ ਹਾਂ।
ਤੁਸੀਂ ਆਪਦੀ ਮਾਂ ਨੂੰ ਕੀ ਕਿਹਾ?
ਵੀ ਮਤਲਬ ਕਿ ਇਹਨਾਂ ਨੂੰ ਗਰਮੀ ਨਹੀਂ ਲੱਗਦੀ।
ਭਾਦੋਂ ਦਾ ਮਹੀਨਾ ਸੀ ਉਦੋਂ?
ਭਾਦੋਂ ਦਾ ਮਹੀਨਾ, ਹਾਂਜੀ।
ਹਾਂ।
ਅਤੇ ਉਹਨੇ ਕਿਹਾ ਮਤਲਬ ਕਿ ਕਹਿੰਦੇ ਵੀ ਇਹਨੂੰ ਬਾਹਰ ਭੇ- ਖੇਤ ਭੇਜ ਦਿਓ।
ਤੁਹਾਨੂੰ?
ਹਾਂ।
ਅੱਛਾ, ਕਿਉਂ?
ਇਹ ਵੀ ਆਪਾਂ ਨੂੰ ਮਤਲਬ ਕਿ ਇਹ ਫਸਾਊਗਾ।
ਅੱਛਾ, ਵੀ ਕਿਸੇ ਨੂੰ ਦੱਸ ਦੂਗਾ।
ਕਿਸੇ ਨੂੰ ਦੱਸ ਦੂਗਾ
ਵੀ ਇੱਥੇ ਇਹਨਾਂ ਨੇ ਮੁਸਲਮਾਨ ਔਰਤਾਂ ਲੁਕੋਈਆਂ ਹੋਈਆਂ।
ਹਾਂ, ਵੀ ਮਤਲਬ ਕਿ ਜੇ ਕੋਈ ਆਇਆ, ਉਦੋਂ ਹੁੰਦਾ ਹੀ ਸੀ ਵੀ ਆਉਂਦੇ ਜਾਂਦੇ ਕਿਹੜੇ ਸੀ ਵੀ ਦੱਸੋ ਕਿਸੇ ਦੇ ਕੁਝ ਹੋਊਗਾ ਵੀ ਇਹਨੇ ਦੱਸ ਦੇਣਾ।
ਹਾਂ। ਉਹ- ਉਹ ਬਾਹਰੋਂ ਜੱਥੇ ਮਾਰਨ ਆਉਂਦੇ ਸੀ ਜਿਹੜੇ?
ਹਾਂ ਹਾਂ।
ਵੀ ਤੁਹਾਡੇ ਤੇ ਸ਼ੱਕ ਕਿ ਤੁਹਾਡੀ ਮਾਂ ਨੇ ਇਹ ਕੀਤਾ ਵੀ ਇਹ ਕੱਚੀ ਸਮਝ ਦਾ ਬੱਚਾ ਹੈ, ਇਹਨੂੰ ਖੇਤ ਭੇਜ ਦਿਓ।
ਹਾਂ ਹਾਂ, ਖੇਤ ਭੇਜ ਦਿਓ।
ਅੱਛਾ।
ਖੇਤ ਭੇਜਿਆ ਜੀ, ਉੱਥੇ ਅਸੀਂ ਗਏ, ਉੱਥੇ ਤਿੰਨ ਚਾਰ ਘਰ ਇਕੱਠੇ ਹੁੰਦੇ ਸੀ।
ਅੱਛਾ ਜੀ।
ਬੈਠੇ ਸੀ, ਨਿੰਮ ਸੀਗੇ, ਨਿੰਮਾਂ ਦੇ ਥੱਲੇ ਮਤਲਬ ਕਿ ਬਣਾ ਕੇ ਚੌਂਤਰਾ ਜਿਹਾ ਬਣਾ ਕੇ ਉੱਥੇ ਬਹਿੰਦੇ ਸੀਗੇ।
ਹੂੰ। ਅੱਛਾ।
ਅਤੇ ਉਹ ਉੱਥੇ ਜਦੋਂ ਗਏ ਅਸੀਂ, ਉੱਥੇ ਕਹਿੰਦੇ ਇੱਕ ਸਾਡੇ ਚਾਚੇ ਦਾ ਪੁੱਤ ਸੀਗਾ ਭੂਰਾ ਸਿੰਘ,
ਹੂੰ।
ਉਹਨੂੰ ਕਹਿਣ ਲੱਗੇ ਵੀ ਕਹਿੰਦੇ ਤੂੰ ਐਂ ਕਰ ਵੀ ਪਿੰਡ ਜਾ ਆ, ਪਿੰਡ ਜਾ ਕੇ ਵੀ ਲੈ ਤਾਂ ਚਾਹ ਗੁੜ ਲੈ ਆ ਅਤੇ ਨਾ ਇਹ ਪੀ ਲੈਣਗੇ, ਨਾ ਆਪਾਂ ਪੀ ਲਵਾਂਗੇ।
ਹੂੰ। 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 ਅੱਛਾ।
ਉਹ ਆਇਆ ਜੀ, ਆ ਕੇ ਉਹਨੇ ਆ ਕੇ ਜਦੋਂ ਦੇਖਿਆ, ਉਦੋਂ ਇੱਥੇ ਆਇਆ ਉਮਰਦੀਨ ਦਾ ਨਿੰਮ ਹੁੰਦਾ ਸੀ ਇੱਥੇ, ਉਮਰਦੀਨ ਦਾ ਨਿੰਮ ਨਿੰਮ ਅੱਜ ਇੱਥੇ, ਹਾਂ ਉਮਰਦੀਨ ਦਾ ਨਿੰਮ ਸੀ, ਘਰ ਸੀ ਮਤਲਬ ਕਿ ਉਹਦਾ ਘਰ ਘਰ ਆਹ ਤੇਜੇ ਦਾ, ਜਿੱਥੇ ਤੇਜੇ ਦਾ ਹਬ ਲੱਗਿਆ, ਹਾਂ ਬੈਠ ਕੇ ਗਿਆ ਨਾ ਬਾਹਰ।
ਕੌਣ ਹੁੰਦਾ ਸੀ? ਉਮਰਦੀਨ। ਉਮਰਦੀਨ ਦਾ ਨਿੰਮ ਸੀ? ਅੱਛਾ, ਕਿੱਥੇ ਸੀ? ਅੱਛਾ। ਤੇਜਾ ਸਿੰਘ ਮੈਂਬਰ।
ਹਾਂ ਹਾਂ, ਉਮਰਦੀਨ ਦਾ ਘਰ ਹੁੰਦਾ ਸੀ।
ਅੱਛਾ, ਇੱਥੇ ਉਮਰਦੀਨ ਦਾ ਘਰ ਹੁੰਦਾ ਸੀ?
ਹਾਂਜੀ,
ਅੱਛਾ, ਉਮਰਦੀਨ ਇਹ ਤੇਲੀ ਸੀਗਾ?
ਪਤਾ ਨਹੀਂ ਇਹ ਇੰਨਾ ਤਾਂ ਨਹੀਂ।
ਅੱਛਾ, ਚਲੋ।
ਹਾਂ, ਅਤੇ ਉਹ ਫਿਰ ਜਦੋਂ ਇੱਥੋਂ ਚਾਹ ਗੁੜ ਲੈ ਕੇ ਗਿਆ, ਉਹਨੇ ਜਾ ਕੇ ਸਾਨੂੰ ਦੱਸਿਆ ਵੀ ਉੱਥੇ ਯਾਰ ਬਾਹਰੋਂ ਬੰਦੇ ਆਏ ਸੀਗੇ, ਕਹਿੰਦਾ ਉਹ ਨਿੰਮ ਕੋਲੇ ਚਾਰ ਪੰਜ ਬੰਦੇ ਮਾਰ ਗਏ ਆਪਣੇ, ਮਾਰਤੇ।
ਹਾਂ। ਹੂੰ। ਹੂੰ। ਮਾਰਤੇ?
ਹਾਂ।
ਅੱਛਾ।
ਅੱਛਾ, ਉਹ ਜਿਹੜੇ ਸਾਡੇ ਚਰੀ 'ਚ ਸੀਗੇ ਖੇਤ ਅਤੇ ਸੁਣਦੇ ਸੀ, ਉਹ ਵਿੜਕ ਰੱਖਦੇ ਸੀ, ਇੱਕ ਬਾਕੀ ਤਾਂ ਦੂਰ ਰਹਿੰਦੇ ਸੀ, ਇੱਕ ਅੱਧਾ ਬੰਦਾ ਮਤਲਬ ਕਿ ਨੇੜੇ ਰਹਿੰਦਾ ਸੀ ਵੀ ਮੈਂ ਗੱਲਬਾਤ ਸੁਣਦਾ ਸੀ, ਕਿਉਂ ਦਿਲ ਤਾਂ ਉਹਨਾਂ ਦੇ ਧੜਕਦੇ ਹੀ ਸੀਗੇ ਵੀ ਕੀ ਪਤਾ ਇਹਨਾਂ 'ਚ ਵੀ ਕੋਈ ਮਨੀ ਆ ਜੇ।
ਹੂੰ। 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 ਹੂੰ।
ਅਤੇ ਉਹ ਜਦੋਂ ਅਸੀਂ ਚਾਹ ਬਣਾ ਲਈ, ਚਾਹ ਬਣਾ ਕੇ ਉਹਨਾਂ ਨੂੰ ਕਹਿਣ ਲੱਗੇ ਵੀ ਚਾਹ ਪੀ ਲਓ, ਕਹਿੰਦੇ ਯਾਰ ਅਸੀਂ ਤਾਂ ਪੀਣੀ ਨਹੀਂ ਹੈ।
ਹੂੰ।
ਉਹਨੂੰ ਫਿਰ ਕਹਿ ਕਹਾ ਕੇ ਵੀ ਭਾਈ ਪੀਓ ਤੁਸੀਂ, ਕੋਈ ਗੱਲ ਨਹੀਂ, ਆਪਣੇ ਪਿੰਡ 'ਚ ਕਿਸੇ ਨੂੰ ਕੁਛ ਨਹੀਂ ਹੁੰਦਾ, ਬਾਹਰਲੇ ਬੰਦੇ ਆਏ ਸੀ, ਉਹ ਆਪਦਾ ਕਰ ਗਏ ਆ ਅਤੇ ਹੋਰ ਮਤਲਬ ਕਿ ਅਸੀਂ ਤੁਹਾਨੂੰ ਤਸੱਲੀ ਨਾਲ ਮਤਲਬ ਕਿ ਭੇਜਾਂਗੇ।
ਹੂੰ। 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 ਹੂੰ।
ਫਿਰ ਤਪੇ ਗੱਡੀ ਚੜ੍ਹਾ ਕੇ ਆਏ ਸੀ ਉਹਨਾਂ ਨੂੰ।
ਤੁਸੀਂ ਮਤਲਬ ਤੁਸੀਂ ਬੱਚੇ ਸੀ ਉਦੋਂ?
ਮੈਂ ਤਾਂ ਨਹੀਂ ਮਤਲਬ ਕਿ, ਹਾਂ ਬੱਚੇ ਸੀ ਉਦੋਂ, ਬਜ਼ੁਰਗ ਬਜ਼ੁਰਗ ਹਾਂ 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 ਉਹ ਉਹ
ਮਤਲਬ ਤੁਹਾਡੇ ਬਜ਼ੁਰਗ, ਵੱਡੇ ਹੋਰ ਕੋਈ? ਅੱਛਾ, ਉਹ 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 ਮੁਸਲਮਾਨਾਂ ਨੂੰ ਫਿਰ ਤਪਾ ਮੰਡੀ ਛੱਡੇ?
ਤ ਤਵਾ ਮੰਡੀ ਰੇਲ ਚੜ੍ਹਾਏ।
ਰੇਲ ਗੱਡੀ 'ਤੇ?
ਹਾਂਜੀ।
ਕਿੱਧਰ ਨੂੰ ਜਾਂਦੀ ਸੀ ਰੇਲ ਗੱਡੀ ਉਹ? ਫਿਰੋਜ਼ਪੁਰ ਨੂੰ?
ਹਾਂ, ਫਿਰੋਜ਼ਪੁਰ ਨੂੰ ਜਾਂਦੀ ਸੀ, ਫਿਰੋਜ਼ਪੁਰ ਨੂੰ ਵੀ ਜਾਂਦੀ ਹੈ ਇੱਧਰ, ਹਾਂ ਫਿਰੋਜ਼ਪੁਰ ਨੂੰ ਜ਼ਿਆਦਾ ਜਾਂਦੀ ਹੈ ਤਾਂ।
ਫਿਰੋਜ਼ ਠੀਕ ਹੈ।
ਹਾਂਜੀ।
ਅਤੇ ਇਹ ਉਮਰਦੀਨ ਸੀ ਜਿਹੜਾ, ਉਹ ਇੱਥੇ ਮਾਰਿਆ ਗਿਆ ਫਿਰ?
ਪਰ ਉਹ ਤਾਂ ਪਹਿਲਾਂ
ਚਾਰ ਪੰਜ ਜਿਹੜੇ ਮਾਰੇ ਗਏ, ਕਿਹੜੇ ਸੀਗੇ ਉਹ?
ਉਹ ਪਤਾ ਨਹੀਂ ਕਿਹੜੇ ਕਿਹੜੇ ਸੀਗੇ ਜੀ, ਨਾਲ ਨਾਲ ਹੀ ਆ ਜੀ।
ਨਾਂ ਨਹੀਂ ਯਾਦ ਹੈਗੇ? ਨਾਂ ਨਹੀਂ ਯਾਦ। ਇਹ ਜ਼ਿਆਦਾ ਇੱਥੇ ਹੀ ਰਹਿੰਦੇ ਸੀ ਕਹਿੰਦੇ ਘੁਮਿਆਰਾਂ ਵਾਲੀ ਗਲੀ 'ਚ?
ਹਾਂਜੀ। ਹਾਂ, ਘੁਮਿਆਰਾਂ ਵਾਲੀ ਗਲੀ 'ਚ ਹੀ ਸੀ ਇੱਥੇ, ਜ਼ਿਆਦੇ ਇੱਥੇ ਰਹਿੰਦੇ ਸੀ।
ਜ਼ਿਆਦਾ ਇੱਥੇ ਰਹਿੰਦੇ ਸੀ ਤੇਲੀ? ਤੇਲੀਆਂ ਦੀ ਰਹਿ
ਦੋ ਦੋ ਮਤਲਬ ਕਿ ਉਹ ਘੁਮਿਆਰ ਤਾਂ ਉਦੋਂ ਅੰਦਰ ਹੁੰਦੇ ਸੀਗੇ, ਆਪਣਾ ਜਿੱਥੇ ਆਹ ਮਿਸਤਰੀਆਂ ਦੇ ਘਰ ਹੈ ਨਾ, ਉਹਨਾਂ ਤੋਂ ਉਰੇ ਉਰੇ ਥਾਂ ਜਗ੍ਹਾ ਸੀਗੀ ਅਤੇ ਜੱਗਰ ਜੱਗਰ ਨੰਬਰਦਾਰ ਦੇ ਘਰ ਦੇ ਸਾਹਮਣੇ ਉਹ ਉੱਥੇ ਉੱਥੇ ਰਹਿੰਦੇ, ਉੱਥੇ ਸੀਗੇ ਘੁਮਿਆਰ ਤਾਂ।
ਹੂੰ। ਹੂੰ। ਅੱਛਾ। ਅੱਛਾ ਜੀ। ਅੱਛਾ।
ਅਤੇ ਉਹ ਫਿਰ ਬਾਅਦ 'ਚ ਗਏ ਆ, ਜਦੋਂ ਉਹ ਗਏ ਆ ਫਿਰ ਉੱਧਰ ਗਏ ਆ।
ਅੱਛਾ, ਇਹ ਜਿਹੜੇ ਤੁਹਾਡੇ ਗੁਆਂਢੀ ਸੀ, ਇੱਕ ਦੀਨਾ ਦੱਸਿਆ ਤੁਸੀਂ, ਦੂਜਾ ਕਿਹੜਾ?
ਸਮਾਇਲ।
ਸਮਾਈਲ।
ਹਾਂ ਹਾਂ।
ਅਤੇ ਉਹ ਉਹਨਾਂ ਦੀਆਂ ਜਿਹੜੀਆਂ ਔਰਤਾਂ ਸੀਗੀਆਂ ਜਿਹੜੀਆਂ ਤੁਹਾਡੇ ਘਰ ਪੜਛੱਤੀ ਦੇ ਉੱਤੇ ਲੁਕੀਆਂ ਹੋਈਆਂ ਸੀ, ਤੁਸੀਂ ਉਹਨਾਂ ਨੂੰ ਰੋਟੀ ਪਾਣੀ ਵੀ ਦਿੱਤਾ, ਸੰਭਾਲਿਆ ਵੀ, ਅਤੇ ਬਾਅਦ ਦੇ ਵਿੱਚ ਉਹ ਚਲੀਆਂ ਗਈਆਂ ਕਿ ਇੱਥੇ ਰਹੀਆਂ ਪਿੰਡ 'ਚ?
ਹਾਂਜੀ। ਸੰਭਾਲਿਆ ਵੀ। ਹਾਂਜੀ। ਚਲੀ ਚਲੀਆਂ ਗਈਆਂ, ਚਲੀਆਂ ਗਈਆਂ ਪਾਕਿਸਤਾਨ, ਹਾਂਜੀ।
ਚਲੀਆਂ ਗਈਆਂ ਪਾਕਿਸਤਾਨ? ਅੱਛਾ, ਉਹ ਜਿਹੜਾ ਕਾਫਲਾ ਛੱਡ ਕੇ ਤਪਾ ਮੰਡੀ ਉਹਦੇ 'ਚ ਹੀ ਚਲੀਆਂ ਗਈਆਂ।
ਹਾਂ, ਉਹ ਉਹਦੇ ਚਲੀਆਂ ਗਈਆਂ।
ਅੱਛਾ, ਹੋਰ ਕਿਹੜੀ ਮਾਰ ਮਰਾਈ ਹੋਈ ਕੋਈ ਉਧਰ ਤੇਲੀਆਂ ਦੀ ਕਹਿੰਦੇ ਹੋਈ ਸੀ ਉਧਰ ਪਰਲੇ ਪਾਸੇ ਸਾਡੇ ਘਰਾਂ ਵੱਲ, ਖੂਹ ਵੱਲ, ਉਧਰ ਕੋਲੂ ਹੁੰਦਾ ਸੀ ਤੇਲੀਆਂ ਦਾ।
ਹੂੰ। ਉੱਧਰ ਹਾਂ, ਕੋਲੂ ਕੋਲੂ ਦੇਖਿਆ ਮੇਰੇ, ਕੋਲੂ ਦੇਖਿਆ, ਚੱਲ ਚੱਲਦੇ ਦੇਖਿਆ ਮੈਂ।
ਕੋਲੂ ਤੁਸੀਂ ਦੇਖੇ ਨੇ ਤੇਲੀਆਂ ਦੇ ਚੱਲਦੇ ਵੇਖਿਆ?
ਹਾਂਜੀ।
ਕਾਹਦੇ ਤੇ ਚੱਲਦੇ ਸੀਗੇ ਉਹ? ਕੋਈ ਇੰਜਣ ਤੇ ਚਲਾਉਂਦੇ ਸੀ ਜਾਂ ਕਿਵੇਂ?
ਉਹ ਬਲਦਾਂ ਨਾਲ।
ਬਲਦਾਂ ਨਾਲ?
ਹਾਂਜੀ।
ਅੱਛਾ, ਬਲਦ ਗੇੜੇ ਕੱਢਦਾ ਸੀ।
ਹਾਂ, ਬਲਦ ਗੇੜੇ ਕੋਲੂ ਕਾ ਬੈਲ, ਹਾਂ,
ਉੱਥੋਂ ਹੀ ਮੁਹਾਵਰਾ ਬਣਿਆ ਕੋਲੂ ਕਾ ਬੈਲ, ਕੋਲੂ ਦੇ ਬੈਲ ਵਾਂਗੂ ਅਗਲਾ ਜਿਹੜਾ ਲਗਾਤਾਰ ਵਗਦਾ ਰਹਿੰਦਾ ਹੈ।
ਵਗਦਾ ਰਹਿੰਦਾ। ਹਾਂਜੀ ਹਾਂਜੀ ਹਾਂਜੀ।
ਇਹ ਮੁਹਾਵਰੇ ਉਦੋਂ ਬਣੇ ਆ। ਤੇ ਇਹ ਕਿਹੜੇ ਤੇਲੀ ਦਾ ਕੋਲੂ ਹੁੰਦਾ ਸੀਗਾ?
ਪਤਾ ਨਹੀਂ, ਨਾਉਂ ਨਹੀਂ ਯਾਦ।
ਇਹ ਜਥੇਦਾਰ ਜੰਗ ਸਿੰਘ ਹੋਰਾਂ ਨੇ ਦੱਸਿਆ ਵੀ ਕੁਤਬਦੀਨ ਤੇਲੀ ਸੀ, ਕੁਤਬੂ ਕਹਿੰਦੇ ਸੀ ਉਹਨੂੰ ਪਿੰਡ 'ਚ।
ਹਾਂ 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 ਹਾਂ, ਸੁਣਿਆ, ਜਗ ਸਿੰਘ ਤੋਂ ਹੀ ਸੁਣਿਆ।
ਸੁਣਿਆ ਨਾ ਤੁਸੀਂ? ਜੰਗ ਸਿੰਘ ਤੋਂ ਹੀ ਸੁਣਿਆ?
ਹਾਂ ਹਾਂ
ਕੁਤਬੂ ਤੇਲੀ ਦਾ ਕਹਿੰਦੇ ਕੋਲੂ ਸੀਗਾ ਤੇ ਉਹਨੂੰ ਵੀ ਮਾਰਨ ਪੈ ਗਏ ਸੀ, ਉਹਨੂੰ ਜ਼ਖਮੀ ਕਰਤਾ ਸੀਗਾ ਤੇ
ਹਾਂ। ਆਹੋ, ਇਹ ਇਹਨੇ ਜੰਗ ਸਿੰਘ ਉਹਨਾਂ ਨੇ ਫਿਰ ਪੱਟੀਆਂ ਪੁੱਟੀਆਂ ਕੀਤੀਆਂ ਨੇ, ਫਿਰ ਸੰਭਾਲਿਆ।
ਜੰਗ ਸਿੰਘ ਹੋਰਾਂ ਨੇ ਸੰਭਾਲਿਆ, ਪੱਟੀਆਂ ਕੀਤੀਆਂ ਉਹ 'ਤੇ।
ਹਾਂ ਹਾਂ
ਔਰ ਉਹ ਬੜੀ ਸ਼ਾਨਦਾਰ ਉਦਾਹਰਨ ਹੈ। ਇੱਕ ਤਾਂ ਇਹ ਮਤਲਬ ਵੀ ਅੰਮ੍ਰਿਤਧਾਰੀ ਬੰਦਾ ਹੈ ਇਹ ਕਿਲ੍ਹੇ ਵਾਲਾ ਜੰਗ ਸਿੰਘ। ਹੁਣ ਉਦੋਂ ਚਲੋ ਅੰਮ੍ਰਿਤਧਾਰੀ ਨਹੀਂ ਸੀ, ਪਰ ਇਹਦੇ 'ਚ ਜਜ਼ਬਾ ਭਾਵਨਾ ਸ਼ੁਰੂ ਤੋਂ ਹੀ ਇਨਸਾਨ ਇਨਸਾਨਾਂ ਵਾਲੀ ਹੈ ਵੀ ਇਹਨੇ ਉਸ ਬੰਦੇ ਨੂੰ ਸੰਭਾਲਿਆ, ਜ਼ਖਮੀ ਮੁਸਲਮਾਨ ਨੂੰ।
ਹਾਂ। ਸ਼ੁਰੂ ਤੋਂ ਇਨਸਾਨ ਇਨਸਾਨ ਨਾਲ ਹੀ ਸੰਭਾਲਿਆ। ਹਾਂਜੀ।
ਤੇ ਇਸੇ
ਇੱਕ ਉਹਨੂੰ ਸੰਭਾਲਿਆ, ਮਤਲਬ ਕਿ ਉਹ ਸੀਗਾ ਹਰੀਦਾਸ, ਹਰੀਦਾਸ ਬਾਬਾ ਜਿਹੜਾ ਉਹ ਜੋਗੀ ਦਾ ਚੱਲਦੀ ਆ ਉਹਦੀ ਸ਼ਰਾਬ ਸ਼ਰੂਬ, ਸ਼ਰਾਬ ਪੀਂਦਾ ਸੀ।
ਅੱਛਾ, ਹਾਂ, ਆ ਜਿਹੜਾ ਸ਼ਰਾਬ ਪੀਂਦਾ ਸੀ। ਹਾਂ।
ਉਸ ਨੇ ਇਹਨਾਂ ਤੋਂ ਮੰਗਾਇਆ ਵੀ ਤੇਲ, ਤੇਲ ਲਿਆਓ, ਤੇਲ ਦੇ ਵਿੱਚ ਪੱਟੀਆਂ ਕਾੜ ਕੇ ਮਤਲਬ ਕਿ ਉਹਦੇ ਲਾਉਂਦਾ ਰਿਹਾ ਜ਼ਖਮਾਂ 'ਤੇ, ਫਿਰ ਪੁੱਤਰ ਦੀ ਰਾਜੀ ਕਰ ਲਿਆ।
ਅੱਛਾ ਜੀ। ਅੱਛਾ। ਅੱਛਾ, ਕੁਤਬਦੀਨ ਨੂੰ ਰਾਜੀ ਕਰ ਲਿਆ, ਠੀਕ ਕਰ ਲਿਆ ਉਹਦੇ ਜ਼ਖਮ, ਫਿਰ ਉਹਨੂੰ ਪਾਕਿਸਤਾਨ ਛੱਡ ਕੇ ਆਏ ਨੇ ਮੇਰੇ ਖਿਆਲ।
ਹਾਂਜੀ ਹਾਂਜੀ। ਫਿਰ ਹਾਂ, ਫਿਰ ਹਾਂ
ਹੈਂ ਜੀ। ਤੇ ਅੱਜ ਮੈਨੂੰ ਇੱਕ ਨਵੀਂ ਗੱਲ ਹੋਰ ਪਤਾ ਲੱਗੀ ਹੈ, ਮਾਸਟਰ ਗੁਰਦੇਵ ਸਿੰਘ ਜਿਹੜੇ ਸੀਗੇ, ਉਹਨਾਂ ਦੀ ਵਾਈਫ, ਮੈਂ ਉਹਨਾਂ ਨਾਲ ਵੀ ਗੱਲਾਂ ਕੀਤੀਆਂ।
ਹਾਂ ਹਾਂ
ਇਹ ਪੰਡਤ ਕੇਸ਼ੋ ਰਾਮ ਨੇ ਜਦੋਂ ਮੁਸਲਮਾਨਾਂ ਨੂੰ ਜ਼ਖਮੀ ਕਰਤਾ ਨਾ ਮਾਰ ਮਾਰ ਗੰਡਾਸੇ, ਬਸ ਜ਼ਖਮੀ ਕੀਤਾ, ਉਹ ਪੰਡਤ ਸੀ, ਹਿੰਦੂ ਬੰਦਾ ਸੀ, ਉਹਨੇ ਉਹ ਸਾਰੇ ਜ਼ਖਮੀ ਮੁਸਲਮਾਨਾਂ ਦੇ ਮੱਲਮ ਪੱਟੀ ਕੀਤੀ, ਉਹਨਾਂ ਨੂੰ ਦਵਾਈ ਦਿੱਤੀ ਉਹਨਾਂ ਨੇ।
ਹਾਂ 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 ਹਾਂ। ਆਹੋ, ਇੱਥੇ ਇਹਨਾਂ ਦੇ ਗੁਆਂਢ 'ਚ ਰਹਿੰਦਾ ਸੀਗਾ।
ਹਾਂ, ਇਹਨਾਂ ਦੇ ਗੁਆਂਢ 'ਚ ਸੀ ਉਹ।
ਹਾਂ
ਹਾਂ, ਇਹ ਦੋ ਕਮਾਲ ਦੀਆਂ ਉਦਾਹਰਨਾਂ ਲੱਭੀਆਂ ਮੈਨੂੰ ਅੱਜ ਵੀ, ਇੱਕ ਇਹ ਜਥੇਦਾਰ ਜੰਗ ਸਿੰਘ ਜਿਹੜਾ ਇੱਕ ਸਿੱਖ ਬੰਦਾ ਹੈ, ਔਰ ਪੰਡਤ ਕੇਸ਼ੋ ਰਾਮ ਜਿਹੜਾ ਹਿੰਦੂ ਬੰਦਾ, ਔਰ ਉਹ ਜ਼ਖਮੀ ਮੁਸਲਮਾਨਾਂ ਦੀ ਉਹ ਸੇਵਾ ਸੰਭਾਲ ਕਰਦੇ ਰਹੇ, ਉਹਨਾਂ ਨੂੰ ਪੱਟੀਆਂ ਕਰਦੇ ਰਹੇ, ਉਹਨਾਂ ਨੂੰ ਦਵਾਈਆਂ ਦਿੰਦੇ ਰਹੇ, ਉਹ ਉਹਨਾਂ ਨੂੰ ਉਹਨਾਂ ਨੂੰ ਸੰਭਾਲਿਆ ਉਹਨਾਂ ਨੇ।
ਹਾਂ ਹਾਂ ਹਾਂ। ਹਿੰਦੂ ਬੰਦਾ, ਹਾਂਜੀ। ਸੇਵਾ ਕਰਦੇ ਰਹੇ। ਹਾਂਜੀ
ਔਰ ਆਹ ਤੁਹਾਡੇ ਤੋਂ ਮੈਨੂੰ ਨਵੀਂ ਗੱਲ ਮਿਲੀ ਹੈ ਕਿ ਤੁਸੀਂ ਪੜਛੱਤੀ ਦੇ ਵਿੱਚ ਤੁਹਾਡੀਆਂ ਮਾਵਾਂ ਨੇ ਉਹਨਾਂ ਮੁਸਲਮਾਨ ਔਰਤਾਂ ਨੂੰ ਸੰਭਾਲਿਆ ਵਿਚਾਰੀਆਂ ਜਿਹੜੀਆਂ ਡਰੀਆਂ ਹੋਈਆਂ ਤੁਹਾਡੇ ਘਰੇ ਆ ਵੜੀਆਂ।
ਹਾਂਜੀ ਹਾਂਜੀ।
ਕੋਈ ਹੋਰ ਗੱਲ ਤੁਹਾਨੂੰ ਯਾਦ ਆਉਂਦੀ ਹੈ ਜੀ,
ਹੋਰ ਕੋਈ ਨਹੀਂ, ਬਸ ਉੱਥੇ ਸੁਣੀ ਇਹਨਾਂ ਦੇ ਮਤਲਬ ਕਿ ਸਾਡਾ ਦਿਲ ਦਿਲ ਐਂ ਤਾਂ ਸਮੈਲ ਦਾ ਘਰ ਤਾਂ ਜਮਾਂ ਸਾਡੀ ਕੰਧ ਨਾਲ ਸੀ, ਜਮਾਂ ਕੰਧ ਸਾਂਝੀ ਸੀ।
ਸੁਣੀ ਹੋਵੇ? ਸਮਾਈਲ ਤੁਹਾਡਾ ਗੁਆਂਢੀ ਸੀ ਬਿਲਕੁਲ? ਕਿੰਨੀ ਕੁ ਉਮਰ ਦਾ ਸੀ ਸਮਾਈਲ ਉਦੋਂ ਜਦੋਂ ਸੰਤਾਲੀ ਵੇਲੇ?
ਕਹਿ ਨਹੀਂ ਸਕਦੇ ਜੀ ਆਪਾਂ ਨਾ ਨਾ, ਨੌਜਵਾਨ ਤਾਂ ਸੀ, ਵਾਹਵਾ ਸੀ।
ਅੰਦਾਜ਼ਾ ਨੌਜਵਾਨ ਸੀਗਾ, ਚਾਲੀ ਪੰਤਾਲੀ ਸਾਲ ਦਾ ਇੰਨਾ ਹੋਊਗਾ।
ਹਾਂ ਹਾਂ, ਹੋਊਗਾ।
ਹਾਂ, ਹੁਣ ਤਾਂ ਫਿਰ ਉਹਦੇ ਮੁਸ਼ਕਲ ਹੈ, ਤੁਰ ਚਲਾਣਾ ਕਰ ਗਿਆ ਹੋਊਗਾ।
ਹਾਂਜੀ ਹਾਂਜੀ।
ਹਾਂ, ਤੇ ਦੂਜਾ ਇੱਕ ਇਹ ਸਮਾਈਲ ਸੀ ਤੇ ਦੂਜਾ ਦੀਨਾ।
ਦੀਨੇ ਦੀਨੇ ਦੇ ਦੋ ਭਰਾ ਸੀਗੇ, ਦੂਜੇ ਦਾ ਨਾਂ ਨਹੀਂ ਮੇਰੇ ਯਾਦ।
ਅੱਛਾ। ਅੱਛਾ, ਦੀਨੇ ਹੋਰੀ ਦੋ ਭਰਾ ਸੀ।
ਹਾਂ, ਉਹਨਾਂ ਦੇ ਸਾਡਾ ਬਾਹਰਲਾ ਘਰ ਸੀ ਜਿਹੜਾ, ਉਹ ਉਹਨਾਂ ਦੇ ਸਾਹਮਣੇ ਸੀਗਾ।
ਅੱਛਾ। ਅੱਛਾ।
ਇਹ ਸਮਾਈਲ ਦੇ ਘਰ ਤੋਂ ਇਹ ਦੂਜਾ ਘਰ ਸੀ ਇਹਨਾਂ ਦਾ, ਉਹ ਤੋਂ ਸਾਹਮਣੇ ਸਾਡਾ ਬਾਹਰਲਾ ਘਰ ਸੀਗਾ।
ਹੂੰ। ਅੱਛਾ ਜੀ।
ਉੱਥੇ ਇਹਨਾਂ ਦੇ ਜਵਾਕਾਂ ਦੀਆਂ ਸੁੰਨਤਾਂ ਵਗੈਰਾ ਉੱਥੇ ਕੀਤੀਆਂ ਸੀ ਸਾਰੀਆਂ।
ਸੁੰਨਤਾਂ ਤੁਹਾਡੇ ਬਾਹਰਲੇ ਘਰ 'ਚ?
ਹਾਂ, ਸਾਡੇ ਬਾਹਰਲੇ ਘਰ 'ਚ।
ਅੱਛਾ, ਮਤਲਬ ਹਿੰਦੂਆਂ ਸਿੱਖਾਂ 'ਚ ਮੁਸਲਮਾਨਾਂ 'ਚ ਵਧੀਆ ਪਿਆਰ ਸੀ ਉਦੋਂ?
ਵਧੀਆ ਪਿਆਰ ਸੀ, ਵਧੀਆ।
ਵਧੀਆ ਪਿਆਰ ਸੀ। ਤੁਹਾਡੇ ਘਰ 'ਚ ਸੁੰਨਤਾਂ ਕੀਤੀਆਂ ਉਹਨਾਂ ਨੇ?
ਹਾਂਜੀ।
ਇੱਕ ਸਿੱਖ ਪਰਿਵਾਰ ਦੇ ਵਿੱਚ ਮੁਸਲਮਾਨਾਂ ਨੇ ਆਪਦੇ ਬੱਚਿਆਂ ਦੀਆਂ ਸੁੰਨਤਾਂ ਕੀਤੀਆਂ ਹੈਂ।
ਹੁਣ ਤੱਕ ਹਾਂ ਹਾਂ
ਆਹ ਤਾਂ ਕਮਾਲ ਦੀ ਉਦਾਹਰਨ ਹੈ ਵੀ ਤੁਸੀਂ, ਨਹੀਂ ਤਾਂ ਅਗਲਾ ਕਹਿੰਦਾ ਵੀ ਤੁਸੀਂ ਮੁਸਲਮਾਨ ਹੋ ਵੀ ਸਾਡੇ ਅਸੀਂ ਸਿੱਖ ਆਂਗੇ, ਸਾਡੇ ਘਰੇ ਕਿਉਂ ਸੁੰਨਤ ਕਰਦੇ ਹੋ ਤੁਸੀਂ?
ਹਾਂ। ਹਾਂਜੀ ਹਾਂਜੀ।
ਕਮਾਲ ਦੀ ਗੱਲ ਹੈਗੀ ਇਹ ਤਾਂ ਬਹੁਤ, ਮਤਲਬ ਤੁਹਾਨੂੰ ਵੀ ਸਲੂਟ ਕਰਨਾ ਬਣ।
ਉਦੋਂ ਉਦੋਂ ਇਹ ਇਹ ਚੀਜ਼ ਦਾ ਖਿਆਲ ਹੀ ਨਹੀਂ ਸੀਗਾ ਵੀ ਮੁਸਲਮਾਨ ਹੈ ਜਾਂ ਹਿੰਦੂ ਹੈ, ਕੋਈ ਫਰਕ ਹੀ ਨਹੀਂ ਸੀਗਾ, ਮਤਲਬ ਕਿ ਕੋਈ ਵੀ।
ਕੋਈ ਹਾਂ ਕੋਈ ਕੋਈ ਫਰਕ ਹੀ ਨਹੀਂ ਸੀ। ਹੈਂ ਜੀ।
ਹਾਂ,
ਇਹ ਐਸੀ ਫਿਰ ਨਫ਼ਰਤ ਕੀ ਫੈਲੀ? ਤੁਸੀਂ ਤਾਂ ਸਿਆਣੇ ਹੋ, ਸੂਝਵਾਨ ਹੋ, ਸਾਨੂੰ ਦੱਸੋ ਇਹ ਇੰਨਾ ਪਿਆਰ ਸੀ ਮੁਸਲਮਾਨਾਂ ਦਾ, ਸਿੱਖਾਂ ਦਾ, ਹਿੰਦੂਆਂ ਦਾ ਆਪਸ 'ਚ ਵੀ ਮੁਸਲਮਾਨ ਆ ਕੇ ਸਿੱਖਾਂ ਦੇ ਘਰਾਂ 'ਚ ਸੁੰਨਤਾਂ ਸੁੰਨਤਾਂ ਵੀ ਕਰ ਲੈਂਦੇ ਸੀ।
ਇਹ ਸਭ ਰਿਆ ਸਿਆਸਤਾਂ ਨੇ ਕੀਤਾ ਜੀ, ਇਹ ਸਿਆਸਤ ਨੇ ਕੀਤਾ।
ਇਹ ਸਿਆਸਤ ਨੇ ਕੀਤਾ। ਅੱਛਾ।
ਮੈਂ ਉੱਥੇ ਪਾਕਿਸਤਾਨ ਗਿਆ ਸੀਗਾ, ਮੈਂ ਉੱਥੇ ਉੱਥੇ ਵੀ ਇੱਥੋਂ ਇੰਟਰਵਿਊ ਲਈ ਸੀ ਮੇਰੀ।
ਅੱਛਾ।
ਮੈਨੂੰ ਕਹਿੰਦੇ ਵੀ ਕਾਲਜ ਦੀਆਂ ਕੁੜੀਆਂ ਵੀ ਆ ਗਈਆਂ, ਹੋਰ ਵੀ ਮਤਲਬ ਕਿ ਡੇਰਾ ਸਾਹਿਬ ਸੀਗੇ ਅਸੀਂ, ਅਤੇ ਉਹ ਮੈਨੂੰ ਕਹਿੰਦੇ ਸੀ ਹਰ ਸਾਲ ਗਏ।
ਅੱਛਾ ਜੀ। ਪਾਕਿਸਤਾਨ ਗਏ ਸੀ ਤੁਸੀਂ? ਕਿਹੜੇ ਸਾਲ ਗਏ ਸੀ?
ਹਾਂਜੀ, ਜਾਏ ਦੋ ਹਜ਼ਾਰ ਇੱਕ 'ਚ।
ਦੋ ਹਜ਼ਾਰ ਇੱਕ 'ਚ।
ਹਾਂਜੀ, ਵਧੀਆ ਰਿਹਾ ਜੀ।
ਕਿਹੋ ਜਿਹਾ ਰਿਹਾ ਟੂਰ ਉਹ ਤੁਹਾਡਾ? ਪਿਆਰ ਕਰਦੇ ਆ ਉਧਰ ਪੂਰੇ ਇੱਧਰਲੇ ਪੰਜਾਬ ਵਾਲਿਆਂ ਨੂੰ?
ਹਾਂਜੀ ਹਾਂਜੀ, ਵਧੀਆ। ਹਾਂਜੀ ਹਾਂਜੀ ਹਾਂਜੀ।
ਪੂਰੀ ਇੱਜ਼ਤ ਮਾਣ ਕਰਦੇ ਆ? ਮੈਂ ਵੀ ਇਹੀ ਸੁਣਿਆ ਕਿ ਬਹੁਤ ਪਿਆਰ ਕਰਦੇ ਆ ਉਹ ਲੋਕ।
ਉਹ ਅਸੀਂ ਮਤਲਬ ਕਿ ਡੇਰਾ ਸਾਹਿਬ ਤੋਂ ਲਾਹੌਰ ਲੈ ਜਿੱਥੇ ਕੋਹਲੂ ਕਾਲੂ ਜਾਂ ਉਹਨਾਂ ਦੇ ਆ ਬਦਾਮ ਪੀਸਦੇ ਆ ਅਤੇ ਬਦਾਮਾਂ ਦਾ ਤੇਲ ਬਣਾਉਂਦੇ ਆ, ਉਹ ਥੋੜ੍ਹਾ ਜਿਹਾ ਦੂਰ ਆ।
ਬਦਾਮ ਪੀਸਦੇ ਨੇ?
ਉੱਥੇ ਅਸੀਂ ਟੈਂਪੋ 'ਚ ਗਏ, ਉਹਨਾਂ ਨੇ ਸਾਡਾ ਕਿਰਾਇਆ ਨਹੀਂ ਲਿਆ, ਕਹਿੰਦੇ ਆ ਜਾਓ ਲਾਹੌਰ।
ਹਾਂ। ਅੱਛਾ, ਲਾਹੌਰ।
ਹਾਂਜੀ ਹਾਂਜੀ।
ਅੱਛਾ ਜੀ। ਠੀਕ ਹੈ।
ਬਾਕੀ ਫਿਰ ਜਿਹਦੇ ਵੀ ਜਿਹਦੇ ਵੀ ਅਸੀਂ ਗਏ ਹਾਂ, ਮਤਲਬ ਕਿ ਰਿਸਪੈਕਟ ਹੀ ਕੀਤੀ ਆ, ਮਤਲਬ ਕਿ।
ਹੂੰ। ਤੁਸੀਂ ਨਨਕਾਣਾ ਸਾਹਿਬ ਗਏ ਸੀ?
ਨਨਕਾਣਾ ਸਾਹਿਬ ਵੀ ਗਏ ਸੀ, ਲਾਹੌਰ ਵੀ ਗਏ ਸੀ, ਪੰਜਾ ਸਾਹਿਬ ਵੀ ਗਏ ਸੀ, ਚੂੜਕਾਣੇ ਵੀ ਗਏ ਸੀ।
ਅੱਛਾ। ਚੂੜਕਾਣੇ ਦੀ ਮੰਡੀ, ਜਿੱਥੇ ਬਾਬੇ ਨਾਨਕ ਨੇ ਸੱਚਾ ਸੌਦਾ ਕੀਤਾ।
ਹਾਂਜੀ, ਸੱਚਾ ਸੌਦਾ ਕੀਤਾ ਸੀਗਾ। ਹਾਂਜੀ ਹਾਂਜੀ।
ਅੱਛਾ ਜੀ।
ਅਤੇ ਫਿਰ ਇੱਥੇ ਰੋੜੀ ਸਾਹਿਬ ਗੁਰਦੁਆਰਾ
ਅੱਛਾ ਜੀ।
ਲਾਹੌਰ ਤੋਂ ਨੇੜੇ ਹੀ ਆ ਉਹ, ਉੱਥੇ ਵੀ ਜਾ ਕੇ ਆਏ ਸੀਗੇ।
ਅੱਛਾ ਜੀ। ਉਹ ਡੇਰਾ ਸਾਹਿਬ ਦੇਖਿਆ ਹੋਣਾ ਜਿੱਥੇ ਪੰਜਵੇਂ ਗੁਰੂ ਦੀ ਸ਼ਹੀਦੀ ਹੋਈ ਰਾਵੀ ਦੇ ਕੰਢੇ ਕਿ ਨਹੀਂ? ਨਹੀਂ।
ਉਹ ਉੱਥੇ ਤਾਂ ਉਹ ਗੁਰਦੁਆਰਾ ਹੀ ਆ, ਮਤਲਬ ਕਿ ਉਹ ਹੀ ਹੈ।
ਅਤੇ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਕਿਲ੍ਹਾ ਵੇਖਿਆ?
ਉਹ ਵੀ ਦੇਖ ਦੇਖਿਆ ਜੀ, ਹਾਂਜੀ, ਉਹ ਵੀ ਦੇਖਿਆ, ਨਾਲ ਨਾਲ ਹੀ ਆ ਉਹ ਸਾਰਾ ਕੁਛ।
ਉਹ ਵੀ ਦੇਖਿਆ ਹੋਣਾ। ਵਧੀਆ, ਮਤਲਬ ਵਧੀਆ ਕਾਮਯਾਬ ਟੂਰ ਸੀ ਤੁਹਾਡਾ ਉਹ।
ਹਾਂਜੀ ਹਾਂਜੀ।
ਤੁਸੀਂ ਸਿੱਖਾਂ ਦੇ ਜਥੇ 'ਚ ਗਏ ਹੋਵੋਗੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਜਾਂਦਾ।
ਨਾ, ਅਸੀਂ ਤਾਂ ਉਹ ਹਾਂ ਅਪਲਾਈ ਉਹਨਾਂ ਨੇ ਉਹਨਾਂ ਦੇ ਥਰੂ ਹੀ ਕੀਤਾ ਸੀਗਾ ਅਤੇ ਬਸ ਉਹ ਮਨ 'ਚ ਆਪਦੇ ਦੋ ਕੁ ਮੁੰਡੇ ਮੇਰੇ ਨਾਲ ਮਾਨਸਾ ਤੋਂ ਸੀਗੇ, ਇੱਕ ਮਾਨਸਾ ਤੋਂ ਸੀ, ਇੱਕ ਉੱਥੇ ਸੀਗਾ ਬੀਲੇ ਤੋਂ।
ਅੱਛਾ ਜੀ। ਹੂੰ। ਬੀਲਾ, ਠੀਕ ਹੈ।
ਹਾਂ, ਅਸੀਂ ਪਹਿਲਾਂ ਛੇ ਸੱਤ ਮੁੰਡੇ ਸੀ, ਬਾਕੀਆਂ ਦੇ ਕੈਂਸਲ ਹੋ ਗਏ ਸੀ।
ਅੱਛਾ ਜੀ,
ਸਾਡੇ ਤਿੰਨਾਂ ਦੇ ਪਾਸਪੋਰਟ ਮਤਲਬ ਕਿ ਕਲੀਅਰ ਹੋ ਗਏ, ਵੀਜ਼ਾ ਲੱਗਿਆ ਸਾਨੂੰ।
ਠੀਕ ਹੈ। ਅੱਛਾ ਅੱਛਾ।
ਹਾਂਜੀ, ਫਿਰ
ਕਿੰਨੇ ਦਿਨ ਲਾ ਕੇ ਆਏ ਪਾਕਿਸਤਾਨ 'ਚ?
ਦਸ ਦਿਨ ਲੱਗ ਗਏ ਸੀਗੇ।
ਦਸ ਦਿਨ।
ਹਾਂਜੀ।
ਅੱਛਾ ਅੱਛਾ। ਅਤੇ ਤੁਸੀਂ ਉੱਥੇ ਉੱਥੇ ਨਨਕਾਣਾ ਸਾਹਿਬ ਮਿਲਣ ਆ ਜਾਂਦੇ ਨੇ, ਤੁਸੀਂ ਆਪਣੇ ਪਿੰਡ ਵਾਲਿਆਂ ਨੂੰ ਮਿਲਣ ਦੀ ਨਹੀਂ ਕੋਸ਼ਿਸ਼ ਕੀਤੀ ਕੋਈ ਪਹਿਲਾਂ? ਕੋਈ ਲੱਭ ਲੁੱਭ ਲਾਂਦੇ ਯਾਰ ਵੀ ਦੀਨਾ ਅਤੇ ਉਹ ਕਿਹੜਾ ਸਮਾਈਲ ਕਹਿੰਦੇ ਹੋ, ਦੀਨਾ ਅਤੇ ਸਮਾਈਲ, ਉਹਦੇ ਪਰਿਵਾਰ ਦਾ ਕੋਈ ਉਹ ਉਹ 'ਚ ਕੋਈ ਮਿਲ ਮੁਲ ਜੇ ਯਾਰ, ਰੱਲੇ ਪਿੰਡ ਦੇ ਉਹ ਆਏ ਹਾਂ ਅਸੀਂ।
ਹਾਂ ਹਾਂ। ਉਹ ਉੱਥੇ ਆਏ ਸੀ ਉਹ ਲੋਕੀ ਬਹੁਤ, ਮਤਲਬ ਕਿ ਜਦੋਂ ਗੱਡੀ 'ਚ ਉਹ ਨਨਕਾਣਾ ਸਾਹਿਬ ਤੋਂ ਇੱਧਰ ਨੂੰ ਲਾਹੌਰ ਨੂੰ ਆਉਂਦੇ ਆ ਅਖੰਡ ਪਾਠ ਪ੍ਰਕਾਸ਼ ਭੋਗ ਪਾ ਕੇ, ਅਤੇ ਉਹ ਸ਼ਾਮ ਨੂੰ ਗੱਡੀ ਉਹ ਚੱਲਦੀ ਆ ਉੱਥੋਂ, ਅਤੇ ਉਹ ਉਦੋਂ ਬਹੁਤ ਦੁਨੀਆ ਮਤਲਬ ਕਿ ਹੁੰਦੀ ਆ।
ਹੂੰ। ਜੀ। ਅੱਛਾ ਜੀ।
ਉਹ ਕਰਦੇ ਹੁੰਦੇ ਫਲਾਣੇ ਪਿੰਡ ਤੋਂ ਕੋਈ, ਫਲਾਣੇ ਪਿੰਡ ਤੋਂ ਆਵਾਜ਼ਾਂ ਦਿੰਦੇ ਆ।
ਆਵਾਜ਼ਾਂ ਦਿੰਦੇ ਉੱਥੇ ਸਪੀਕਰ ਦੇ ਵਿੱਚ?
ਹਾਂਜੀ। ਨਾ, ਸਪੀਕਰ 'ਤੇ ਨਹੀਂ, ਉਹ ਮਤਲਬ ਕਿ ਰੇਲਵੇ ਲਾਈਨ ਹੈ, ਰੇਲਵੇ ਲਾਈਨ ਪਲੇਟਫਾਰਮ ਆ ਦੂਜੇ ਪਾਸੇ ਆ, ਉਹ ਦੂਜੇ ਪਾਸੇ ਖੜ੍ਹ ਖੜ੍ਹ ਜਾਂਦੇ ਆ ਉੱਥੇ ਕ ਉੱਥੇ।
ਹਾਂ। ਅੱਛਾ ਜੀ, ਉੱਥੇ ਆਵਾਜ਼ਾਂ ਦਿੰਦੇ ਆ।
ਹਾਂ ਹਾਂ।
ਅੱਛਾ ਅੱਛਾ।
ਹੂੰ।
ਤੁਸੀਂ ਦੇਣੀ ਸੀ ਆਵਾਜ਼ ਵੀ ਮੈਂ ਰੱਲੇ ਪਿੰਡ ਤੋਂ ਆਇਆ, ਕੋਈ ਮਿਲੋ ਯਾਰ ਸਾਡੇ ਇਲਾਕੇ ਦਾ, ਸਾਡੇ ਪਿੰਡ ਦਾ ਇੱਧਰ ਆਇਆ। ਸਾਰਾ ਸਾਰਾ ਪੰਜਾਬ ਇੱਧਰਲਾ ਉੱਧਰ ਬੈਠਾ, ਉੱਧਰੋਂ ਉਜੜ ਕੇ ਇੱਧਰ ਆ ਗਏ ਸਾਰੇ।
<laughs> ਇੱਧਰ ਆ ਗਏ। ਹਾਂਜੀ।
ਹੈਂ ਜੀ।
ਹੂੰ।
ਹਾਂ, ਉਜਾੜਾ ਹੋਇਆ ਤਾਂ ਇਹਨੂੰ ਤੁਸੀਂ
ਉਹ ਮੈਨੂੰ ਆਏਂ ਸੀ ਨਾ ਵੀ ਮਤਲਬ ਕਿ ਕੋਈ ਇਹ ਅਸੀਂ ਤਾਂ ਚਲੋ ਬਾਹਰੋਂ ਆਏ ਹਾਂ, ਵੀ ਮਤਲਬ ਕਿ ਜਿਹੜੇ ਇੱਥੋਂ ਵਾਲੇ ਆ ਉਹ ਕਹਿ ਉਹ ਕਹਿਣ ਵੀ ਸਾਡੇ ਪਿੰਡਾਂ 'ਚ ਤੇ ਹੋਵੇ ਵੀ ਸਾਡੇ ਪਿੰਡ ਦਾ ਕੋਈ ਬੰਦਾ ਹੈਗਾ, ਇਲਾਕੇ ਦਾ ਕੋਈ ਬੰਦਾ ਹੈਗਾ ਆਇਆ।
ਹੂੰ ਹੂੰ ਮੋਹ ਹੋਣਾ ਚਾਹੀਦਾ।
ਹਾਂ ਹਾਂ।
ਹਾਂ, ਇਹ
ਹੋ ਸਕਦਾ ਉਹ ਬੰਦਿਆਂ ਨੂੰ ਉਹ ਦੂਰ ਦਾਰ ਕਿਤੇ ਹੋਣ ਉੱਥੇ।
ਉਹ ਦੂਰ ਵੀ ਹੋ ਸਕਦੇ ਆ ਉੱਧਰ, ਮਤਲਬ ਵੱਡਾ ਪੰਜਾਬ ਤਾਂ ਉੱਧਰ ਹੈ, ਸੱਤਰ ਪਰਸੈਂਟ ਪੰਜਾਬ ਉੱਧਰ ਰਹਿ ਗਿਆ, ਸਾਡੇ ਕੋਲ ਤਾਂ ਤੀਹ ਪਰਸੈਂਟ ਹੈ।
ਹਾਂ, ਉੱਧਰ ਆ। ਹਾਂਜੀ, ਉੱਧਰ ਰਹਿ ਗਿਆ। ਹਾਂਜੀ।
ਤੀਹ ਦੇ ਵਿੱਚੋਂ ਵੀ ਹਰਿਆਣਾ ਅਤੇ ਹਿਮਾਚਲ ਨਿਕਲ ਗਿਆ, ਸਾਡੇ ਕੋਲ ਤਾਂ ਰਿਹਾ ਹੀ ਕੁਛ ਨਹੀਂ।
ਹਿਮਾਚਲ 'ਚ। ਹੂੰ।
ਹਾਂ। ਅਤੇ ਉੱਥੇ ਜਿਹੜਾ ਤੁਸੀਂ ਜਦੋਂ ਗਏ ਹੋਗੇ ਤਾਂ ਇੱਥੋਂ ਇਹ ਇੱਥੋਂ ਦੀਆਂ ਜਿਹੜੀਆਂ ਕਹਾਣੀਆਂ ਸੀ ਤੁਹਾਡੇ ਦਿਮਾਗ ਦੇ ਵਿੱਚ ਹੈਗੀਆਂ ਸੀ, ਉੱਥੇ ਤੁਸੀਂ ਇਹ ਦੱਸ ਨਹੀਂ ਸਕੇ ਫਿਰ?
ਹਾਂਜੀ। ਨਾ ਜੀ ਨਾ, ਇਹ ਨਹੀਂ ਦੱਸ ਸਕੇ।
ਠੀਕ ਹੈ ਜੀ।
ਉਹ ਮੇਰੀ ਇੰਟਰਵਿਊ ਲਈ ਸੀ ਨਨਕਾਣਾ ਸਾਹਿਬ, ਬਸ ਉੱਥੇ ਮਤਲਬ ਕਿ ਆਏ ਆਏ ਸੀ ਸੀਗੇ ਵੀ ਕਿਵੇਂ ਆ ਤੁਸੀਂ ਉਹ।
ਹਾਂ, ਉਹ ਪੁੱਠੇ ਸਿੱਧੇ ਸਵਾਲ ਜਾਣ ਕੇ ਕਰਦੇ ਹੈ, ਜਾਣ ਕੇ ਕਰਦੇ, ਸਾਰੀਆਂ ਥਾਵਾਂ 'ਤੇ ਕਰਦੇ ਆ।
ਹਾਂ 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 ਹਾਂ
ਪੱਤਰਕਾਰ ਵੀ ਹੁੰਦੇ ਨੇਗੇ, ਕੁਛ ਸਰਕਾਰਾਂ ਦੇ ਬੰਦੇ, ਏਜੰਸੀਆਂ ਦੇ ਬੰਦੇ, ਬੜਾ ਕੁਛ ਹੁੰਦਾ। ਹੁਣ ਜਿਹੜਾ ਸਿਆਣਾ ਬੰਦਾ ਉਹ ਤਾਂ ਉਵੇਂ ਜਵਾਬ ਦਿੰਦਾ ਫਿਰ।
ਹਾਂ।
ਹੂੰ। ਅਤੇ ਹੁਣ ਜੇ ਕੋਈ ਆਹ ਆਪਣੀ ਵੀਡੀਓ ਤੁਹਾਡੀ ਸਮਾਈਲ ਦਾ ਪਰਿਵਾਰ ਸੁਣਦਾ ਹੋਵੇ, ਦੀਨੇ ਦਾ ਪਰਿਵਾਰ ਸੁਣਦਾ ਹੋਵੇ, ਕੀ ਕਹਿਣਾ ਚਾਹੁੰਦੇ ਹੋ ਉਹਨੂੰ ਤੁਸੀਂ?
ਹਾਂਜੀ।
ਬੋਲੋ। ਹਾਂ।
ਬਸ ਮਿਲੋ ਭਾਈ, ਤੁਸੀਂ ਆ ਕੇ ਮਿਲ ਜਾਓ ਇੱਥੇ, ਆਪਦਾ ਆਪਦਾ ਖੇੜਾ ਦੇਖ ਜਾਓ, ਆਪਦਾ ਪਿੰਡ ਦੇਖ ਜਾਓ, ਘਰ ਦੇਖ ਜਾਓ।
ਹੂੰ ਹੂੰ
ਘਰ ਤਾਂ ਹੁਣ ਮਤਲਬ ਕਿ ਚਲੋ ਬਦਲ ਗਏ ਅਤੇ ਵੀ ਮਤਲਬ ਕਿ ਫਿਰ ਵੀ ਜਨਮ ਭੂਮੀ ਤਾਂ ਹੈਗੀ ਇਹਨਾਂ ਦੀ, ਜਨਮ ਭੂਮੀ ਹੈਗੀ ਆ ਉਹ ਜਿੰਨਾ ਸਾਡਾ।
ਹੂੰ ਉਹਨਾਂ ਦੀ ਜਨਮ ਭੂਮੀ ਹੈ, ਉਹਨਾਂ ਦਾ ਵੀ ਪਿੰਡ ਉਨਾ ਹੀ ਹੈ ਜਿੰਨਾ ਸਾਡਾ ਹੈ।
ਹਾਂਜੀ ਹਾਂ।
ਹਾਂ, ਤਾਂ ਸਰਦਾਰ ਬਲਦੇਵ ਸਿੰਘ ਹੋਰਾਂ ਨੇ ਉੱਨੀ ਸੌ ਸੰਤਾਲੀ ਦੀਆਂ ਇਹ ਘਟਨਾਵਾਂ ਨੂੰ ਯਾਦ ਕਰਦੇ ਹੋਏ ਆਪਣੇ ਉਸ ਵੇਲੇ ਦੇ ਦੋ ਜਿਹੜੇ ਮਿੱਤਰ ਕਹਿ ਲਓ, ਭਾਵੇਂ ਇਹ ਬੱਚੇ ਸੀ ਪਰ ਉਹ ਵੱਡੀ ਉਮਰ ਦੇ ਸੀ, ਸਮਾਈਲ ਤੇ ਦੀਨਾ, ਜਿਨ੍ਹਾਂ ਦੀਆਂ ਔਰਤਾਂ ਨੂੰ ਇਹਨਾਂ ਨੇ ਆਪਣੇ ਘਰ ਦੇ ਵਿੱਚ, ਇਹਨਾਂ ਦੀ ਮਾਂ ਨੇ, ਇਹਨਾਂ ਦੇ ਪਿਤਾ ਜੀ ਨੇ ਘਰ ਦੇ ਵਿੱਚ ਸੰਭਾਲਿਆ, ਪੜਛੱਤੀ ਦੇ ਉੱਤੇ ਉਹਨਾਂ ਨੂੰ ਪਨਾਹ ਦਿੱਤੀ, ਰੋਟੀ ਪਾਣੀ ਦਿੰਦੇ ਰਹੇ। ਸਮਾਈਲ ਤੇ ਦੀਨਾ ਬਾਅਦ ਦੇ ਵਿੱਚ ਪਾਕਿਸਤਾਨ ਚਲੇ ਗਏ। ਸਰਦਾਰ ਬਲਦੇਵ ਸਿੰਘ ਹੋਰਾਂ ਨੇ ਉਹਨਾਂ ਨੂੰ ਸੱਦਾ ਦਿੱਤਾ ਕਿ ਯਾਰ ਕਦੇ ਆਓ, ਤੁਹਾਡਾ ਪਿੰਡ ਹੈ, ਤੁਹਾਡਾ ਨਗਰ ਖੇੜਾ ਇਹ ਤੁਹਾਡੀ ਜਨਮ ਭੂਮੀ ਹੈ, ਤੁਸੀਂ ਆਓ ਆਪਣੀ ਜਨਮ ਭੂਮੀ ਵੇਖ ਜਾਓ। ਉਦੋਂ ਜੋ ਹਾਲਾਤ ਬਣੇ ਉਹ ਬੱਸ ਤੋਂ ਬਾਹਰ ਹੋ ਗਈ ਸੀ ਗੱਲ, ਉਹ ਕਿਸੇ ਦੇ ਵੱਸ ਨਹੀਂ ਰਿਹਾ। ਜੇ ਬੱਸ ਚੱਲਦਾ ਸ਼ਾਇਦ। ਰੱਲੇ ਪਿੰਡ ਦੇ ਉੱਤੇ ਮੈਨੂੰ ਮਾਣ ਹੈ ਕਿ ਰੱਲੇ ਪਿੰਡ ਦੇ ਲੋਕਾਂ ਨੇ ਡਾਂਗਾਂ ਫੜ ਕੇ ਆਪਣੇ ਪਿੰਡ ਦੇ ਮੁਸਲਮਾਨਾਂ ਦੀ ਰਾਖੀ ਕੀਤੀ ਹੈ ਤੇ ਬਾਹਰੋਂ ਆਏ ਜਥੇ ਨੇ ਕੁਛ ਨੁਕਸਾਨ ਜ਼ਰੂਰ ਕੀਤਾ, ਕੁਛ ਬੰਦਿਆਂ ਨੂੰ ਉਹ ਮਾਰ ਗਏ, ਪਰ ਪਿੰਡ ਵਾਲਿਆਂ ਨੇ ਡਟ ਕੇ ਰਾਖੀ ਕੀਤੀ, ਇਹਨਾਂ ਨੇ ਕਿਸੇ ਨੂੰ ਕੋਈ ਬੁਰਾ ਨਹੀਂ ਕਿਹਾ। ਅੱਜ ਵੀ ਵੱਡੀ ਗਿਣਤੀ ਦੇ ਵਿੱਚ ਮੁਸਲਮਾਨ ਆ ਜਿਹੜੇ ਰੱਲੇ ਪਿੰਡ ਦੇ ਵਿੱਚ ਵੱਸਦੇ ਆ। ਕਿਹੜੀਆਂ ਕਿਹੜੀਆਂ ਜਾਤੀਆਂ ਵੱਸਦੀਆਂ ਜੀ ਆਪਣੇ ਪਿੰਡ ਦੇ ਵਿੱਚ ਹੁਣ ਇੱਥੇ ਭਲਾ?
ਆਪਣੇ 'ਚ ਸਿੱਧੂ, ਕਲਾਰ,
ਨਹੀਂ ਨਹੀਂ, ਜਿਹੜੀਆਂ ਮੁਸਲਮਾਨਾਂ ਦੀਆਂ ਜਾਤੀਆਂ, ਜਿਵੇਂ ਜਿਵੇਂ ਰਾਈ ਨੇ,
ਰਾਈਨ, ਮਰਾਸੀਨ, ਮਰਾਸੀਨ, ਜਲਾਹਾ ਤਾਂ ਕੋਈ ਹੈਗੇ ਹੈਗੇ।
ਹੂੰ, ਮਰਾਸੀ ਨੇ, ਜੁਲਾਹੇ ਹੈਗੇ ਨੇ, ਹਾਂ, ਕੈਮਦੀਨ ਕੇ, ਹਾਂ, ਜੁਲਾਹੇ ਹੋ ਗਏ, ਡੋਗ ਗੁੱਜਰ ਹੈਗੇ ਨੇ, ਗੁੱਜਰ ਹੈਗੇ ਨੇ, ਤੇਲੀ ਚਲੇ ਗਏ ਕਿ ਬਾਕੀ ਸਾਰੀਆਂ ਮੁਸਲਮਾਨਾਂ ਦੀਆਂ ਜਾਤਾਂ ਵੱਸਦੀਆਂ ਇੱਥੇ।
ਹਾਂ ਹਾਂ ਹਾਂ, ਗੁ- ਗੁੱਜਰ, ਹਾਂ ਗੁੱਜਰ ਉੱਧਰ ਕੇ ਘਰ, ਹਾਂਜੀ ਇੱਥੇ। ਹਾਂਜੀ,
ਮਸੀਤ ਹੈਗੀ ਆਪਣੇ ਪਿੰਡ 'ਚ?
ਮਸੀਤ ਹੈਗੀ ਹੈ।
ਹੂੰ,
ਮਸੀਤ ਜਿਹੜੀ ਸਿੱਬਿਆਂ ਦੇ ਘਰ ਕੋਲ ਹੈ, ਛੋਟੀ ਮਸੀਤ ਬਣਾਈ ਹੋਈ ਹੈ।
ਅੱਛਾ, ਦੋ ਮਸੀਤਾਂ ਆਪਣੇ ਪਿੰਡ 'ਚ?
ਜਿਹੜੇ ਇੱਥੇ ਰਹਿੰਦੇ ਸੀਗੇ ਘਰ, ਦੋ ਮਸੀਤਾਂ ਨੇ, ਦੋ ਨਾ
ਦੋ ਨੇ। ਇਹਦਾ ਮਤਲਬ ਪਿੰਡ ਬਹੁਤ ਵੱਡਾ ਸੀ ਤੇ ਮੁਸਲਮਾਨਾਂ ਦੀ ਗਿਣਤੀ ਵੀ ਜ਼ਿਆਦਾ ਸੀ ਫਿਰ, ਜਾਂ ਦੋ ਮਸੀਤਾਂ ਨੇ ਜੇ।
ਜ਼ਿਆਦਾ ਸੀ। ਹਾਂਜੀ, ਕਿਉਂ ਬਾਕੀ ਤਾਂ ਇੱਧਰ ਹੀ ਸੀਗੇ
ਹੂੰ
ਅਤੇ ਜਿਹੜੇ ਅੰਦਰ ਸੀਗੇ ਜਿਵੇਂ ਆਹ ਕੈਮ ਕੇ, ਇਹ ਇਹ ਇਹਨਾਂ ਦੀ ਮਸੀਤ ਆ ਦਰਜਿਆਂ ਦੇ ਮਤਲਬ ਕਿ ਵਿੱਚ ਬਣਾਈ ਹੋਈ ਆ।
ਹੂੰ ਹੂੰ ਠੀਕ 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 ਹੈ।
ਹੁਣ ਹੁਣ ਦੀ ਹਾਲਤ ਤਾਂ ਫਿਰ ਵੀ ਹੈ।
ਹੁਣ ਜਿਹੜੇ ਹੁਣ ਹੁਣ ਜਿਹੜੀ ਮਸੀਤ ਹੈਗੀ ਉਧਰ ਦਾਣਾ ਮੰਡੀ ਵਾਲੇ ਪਾਸੇ, ਉਹਦੇ ਤਾਂ ਸਪੀਕਰ ਬੰਨਿਆ ਹੋਇਆ,
ਹਾਂ, ਉਹਦੇ ਤਾਂ ਬਹੁਤ ਕੁਝ ਉਹ ਹੁੰਦਾ ਜੀ।
ਉਹ ਪੂਰੀ ਵਧੀਆ ਨਵੀਂ ਮਸੀਤ ਆ ਉਹ ਤਾਂ ਸਾਰੇ ਉੱਥੇ।
ਨਵੀਂ, ਹਾਂਜੀ ਨਵੀਂ ਹੈ। ਉਹ ਪਹਿਲਾਂ ਦੀ ਹੈ ਜੀ, ਜਦੋਂ ਅਸੀਂ ਪੜ੍ਹਨ ਜਾਂਦੇ ਹੁੰਦੇ ਸੀਗੇ ਉਦੋਂ ਵੀ ਉਦੋਂ ਵੀ ਇਹਦੇ ਮਸਜਿਦ ਦੇ ਕੋਲ ਦੀ ਲੰਘ ਕੇ ਜਾਂਦੇ ਹੁੰਦੇ ਸੀ, ਇੱਥੋਂ ਦੀ ਰਾਹ ਹੁੰਦਾ ਸੀਗਾ ਅਤੇ ਉਦੋਂ ਦੀ
ਅੱਛਾ, ਹੂੰ। ਹੁਣ ਵੀ ਇੰਨੇ ਮੁਸਲਮਾਨ ਆਪਣੇ ਵੱਸਦੇ, ਹੁਣ ਵੀ ਵਧੀਆ ਪਿਆਰ ਆ ਸਾਰਿਆਂ ਦਾ।
ਵਧੀਆ। ਹਾਂਜੀ ਹਾਂ,
ਹਾਂ, ਉਹ ਮਾੜਾ ਵੇਲਾ ਸੀ, ਉਹ ਲੰਘ ਗਿਆ ਦੋਸਤੋ, ਉਹ ਜ਼ਖਮ ਭੁੱਲਣੇ ਤਾਂ ਨਹੀਂ ਸੰਤਾਲੀ ਵਾਲੇ ਕਦੇ ਵੀ। ਅਤੇ ਅੰਮ੍ਰਿਤਾ ਪ੍ਰੀਤਮ ਵਰਗੀਆਂ ਕਵਿੱਤਰੀਆਂ ਨੇ ਉਹਦੇ ਉੱਤੇ ਕਵਿਤਾ ਲਿਖਤੀ ਹੈ, ਕਿਉਂਕਿ ਦਸ ਲੱਖ ਲਾਸ਼ਾਂ ਦਾ ਢੇਰ ਲੱਗਿਆ ਵੇਖ ਕੇ ਪੰਜਾਬ ਦੀ ਧਰਤੀ 'ਤੇ ਉਹਨੇ ਕਵਿਤਾ ਲਿਖੀ ਸੀ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ। ਇਸ ਤਰ੍ਹਾਂ ਦੀ ਉਹਨੇ ਕਵਿਤਾ ਲਿਖ ਕੇ ਆਪਣਾ ਦਰਦ ਜਿਹੜਾ ਉਸ ਕਵਿਤਾ ਦੇ ਵਿੱਚ ਪਰੋਇਆ ਸੀ। ਤਾਂ ਸਰਦਾਰ ਬਲਦੇਵ ਸਿੰਘ ਹੋਰਾਂ ਨੇ ਜਿਹੜਾ ਸੁਨੇਹਾ ਦਿੱਤਾ ਹੈ ਕਿ ਆਪਦਾ ਪਿੰਡ ਵੇਖ ਜੋ, ਤੇ ਉਂਝ ਕੀ ਕਹਿਣਾ ਚਾਹੁੰਦੇ ਹੋ ਜੀ ਲੋਕਾਂ ਨੂੰ ਤੁਸੀਂ ਵੀ ਇਹ ਇਹ ਮਜ਼ਹਬਾਂ ਤੇ ਧਰਮਾਂ ਦੇ ਨਾਂ 'ਤੇ ਜਿਹੜੀਆਂ ਲੜਾਈਆਂ ਇਹ ਕਰਾ ਦਿੱਤੀਆਂ ਜਾਂਦੀਆਂ, ਇਹ ਤੋਂ ਸਾਨੂੰ ਸਾਵਧਾਨ ਰਹਿਣਾ ਚਾਹੀਦਾ, ਕੀ ਕ- ਕਰਨਾ ਚਾਹੀਦਾ, ਕਿਸ ਤਰ੍ਹਾਂ ਵੀ ਕੋਈ ਫਰਕ ਹੈ ਹਿੰਦੂ ਸਿੱਖ ਤੇ ਮੁਸਲਮਾਨ 'ਚ?
ਕਿਵੇਂ ਕੋਈ
ਨਾ ਹਿੰਦੂ ਸਿੱਖ ਮੁਸਲਮਾਨ 'ਚ ਕੋਈ ਫਰਕ ਨਹੀਂ, ਹੁਣ ਕਰ ਰਿਹਾ।
ਕੋਈ ਫਰਕ ਨਹੀਂ, ਸਾਰਾ ਕੁਝ ਗਲਤ ਹੈ।
ਹਾਂ,
ਧਰਮ ਦੇ ਨਾਂ ਤੇ ਕਿਸੇ ਨੂੰ ਲੜਾਉਣਾ ਨਹੀਂ ਚਾਹੀਦਾ, ਲੋਕਾਂ ਨੂੰ ਲੜਨਾ ਨਹੀਂ ਚਾਹੀਦਾ, ਸਿਆਣੇ ਹੋਣਾ ਚਾਹੀਦਾ ਲੋਕਾਂ ਨੂੰ।
ਕਿਸੇ ਨੂੰ ਹਾਂ ਹਾਂਜੀ।
ਹੂੰ, ਠੀਕ ਹੈ ਜੀ। ਸਰਦਾਰ ਬਲਦੇਵ ਸਿੰਘ ਹੋਰਾਂ ਨੇ ਇਹ ਸੁਨੇਹਾ ਦਿੱਤਾ ਕਿ ਮਜ਼ਹਬਾਂ ਦੇ ਨਾਂ ਦੇ ਉੱਤੇ ਕਦੇ ਵੀ ਕਿਸੇ ਨੂੰ ਪ੍ਰਵੋਕ ਨਹੀਂ ਹੋਣਾ ਚਾਹੀਦਾ, ਲੜਨਾ ਨਹੀਂ ਚਾਹੀਦਾ, ਝਗੜਨਾ ਨਹੀਂ ਚਾਹੀਦਾ। ਸਾਰਿਆਂ ਦੇ ਵਿੱਚ ਲਾਲ ਰੰਗ ਦਾ ਲਹੂ ਹੈ, ਅਸੀਂ ਸਾਰੇ ਇੱਕ ਹਾਂ। ਇੱਕੋ ਗੁਰਬਾਣੀ ਦਾ ਵਾਕ ਹੈ ਜੀ, ਤੁਹਾਨੂੰ ਯਾਦ ਹੋਊਗਾ, ਅਵਲ ਅੱਲਾ।
ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਹੋਇਆ, ਕੌਣ ਭਲੇ ਕੌਣ ਮੰਦੇ।
ਜੀ, ਕੌਣ ਭਲੇ ਕੌਣ ਮੰਦੇ। ਇਹ ਬਹੁਤ ਵੱਡਾ ਸੁਨੇਹਾ ਜਿਹੜਾ ਗੁਰਬਾਣੀ ਦੇ ਵਿੱਚ ਹੈ ਕਿ ਚਾਹੇ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਅਸੀਂ ਸਾਰੇ ਇੱਕ ਹਾਂ। ਤਾਂ ਸਰਦਾਰ ਬਲਦੇਵ ਸਿੰਘ ਜੀ, ਤੁਸੀਂ ਸਾਡੇ ਨਾਲ ਗੱਲਾਂ ਕੀਤੀਆਂ, ਸੰਤਾਲੀ ਦੀਆਂ ਇਹ ਕੌੜੀਆਂ ਯਾਦਾਂ ਸਾਂਝੀਆਂ ਕੀਤੀਆਂ ਸਾਡੇ ਨਾਲ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, ਸ਼ੁਕਰੀਆ ਜੀ, ਬਾਏ।